ਅੱਜ ਆਪਾਂ ਲੈ ਕੇ ਆਏ ਹਾਂ ਲੈਸਾਂ। ਅੱਜ ਆਪਾਂ ਤੁਹਾਨੂੰ ਸੋਹਣੀਆਂ ਸੋਹਣੀਆਂ ਲੈਸਾਂ ਦਿਖਾਵਾਂਗੇ, ਜਿਹੜੀਆਂ ਤੁਸੀਂ ਵਧੀਆ ਲਾ ਕੇ ਸੂਟ ਤੇ ਬਹੁਤ ਸੋਹਣਾ ਸੂਟ ਤੁਸੀਂ ਤਿਆਰ ਕਰ ਸਕਦੇ ਹੋਗੇ। ਇਹ ਤੁਸੀਂ ਪਲੇਨ ਸੂਟਾਂ ਤੇ ਵੀ ਲਾ ਸਕਦੇ ਹੋ, ਪ੍ਰਿੰਟ ਤੇ ਵੀ ਲਾ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਦਿਖਾਉਣੇ ਮਲਟੀ ਲੈਸ। ਇਹ ਹੈਗੀ ਹੈ ਮਲਟੀ ਲੈਸ, ਬਹੁਤ ਪਿਆਰੀ ਲੈਸ ਆ। ਇਹ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋਗੇ। ਸਾਡੇ WhatsApp ਤੇ ਤੁਸੀਂ ਮੈਸੇਜ ਭੇਜ ਕੇ ਤਾਂ ਤੁਸੀਂ ਇਹ ਘਰ ਬੈਠੇ ਲੈਸ ਮੰਗਵਾ ਸਕਦੇ ਹੋਗੇ। ਤੇ ਇਹ ਤੁਹਾਨੂੰ ਮਿਲੂਗੀ ਸਮਝ ਲਓ ਬਿਲਕੁਲ ਘੱਟ ਰੇਟਾਂ ਦੇ ਵਿੱਚ, ਹੋਲਸੇਲ ਦੇ ਵਿੱਚ ਤੁਹਾਨੂੰ ਇਹ ਲੈਸ ਮਿਲੂਗੀ। ਤੁਹਾਨੂੰ ਇੱਕ ਪੀਸ ਵੀ ਮਿਲ ਜੂਗਾ ਇਹ, ਜੇ ਤੁਸੀਂ ਨੇ ਇੱਕ ਪੀਸ ਲੈਣਾ ਉਹ ਵੀ ਤੁਸੀਂ ਘਰ ਬੈਠੇ ਪ੍ਰਾਪਤ ਕਰ ਸਕਦੇ ਹੋਗੇ। ਤੇ ਜਿਹੜਾ ਨੰਬਰ ਹੈਗਾ ਸਾਡਾ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਤਰ ਤਿੰਨ ਸੌ ਛੇ, ਨੜਿਨਵੇਂ ਇੱਕ ਚੁਤਾਲੀ ਸੱਤਰ ਤਿੰਨ ਸੌ ਛੇ, ਇਹ ਆਪਣਾ ਨੰਬਰ ਆ WhatsApp। ਇਹ ਤੇ ਤੁਸੀਂ ਮੈਸੇਜ ਭੇਜ ਕੇ ਤੁਸੀਂ ਇਹ ਲੈਸ ਮੰਗਵਾ ਸਕਦੇ ਹੋ। ਬਿਲਕੁਲ ਘੱਟ ਰੇਟਾਂ ਦੇ ਵਿੱਚ ਲੈਸਾਂ ਮਿਲਣਗੀਆਂ ਤੁਹਾਨੂੰ ਤੇ ਲੈਸਾਂ ਦੀ ਕੁਆਲਿਟੀ ਬਿਲਕੁਲ ਇੱਕ ਨੰਬਰ ਹੋਊਗੀ, ਬਹੁਤ ਸੋਹਣੀਆਂ ਲੈਸਾਂ ਹੋਣਗੀਆਂ। ਉਸ ਤੋਂ ਬਾਅਦ ਆਪਾਂ ਦੂਜਾ ਥਾਨ ਦਿਖਾਉਣੇ ਆ। ਇਹ ਦੇਖੋ ਲੈਸ ਕਿੰਨੀ ਵਧੀਆ ਸ਼ਾਈਨਿੰਗ ਦੇਖੋ ਇਹਦੀ, ਬਹੁਤ ਪਿਆਰੀ ਇਹ ਲੈਸ ਆ। ਇਸ ਤਰੀਕੇ ਨਾਲ ਇਹ ਵੀ ਤੁਸੀਂ ਮੰਗਵਾ ਸਕਦੇ ਹੋਗੇ। ਇਹਨੂੰ ਤੁਸੀਂ ਘੇਰ, ਬਾਜੂ, ਦੁਪੱਟੇ ਤੇ ਕਿਸ ਤਰ੍ਹਾਂ ਮਰਜ਼ੀ ਤੁਸੀਂ ਲਾ ਕੇ ਬਹੁਤ ਸੋਹਣਾ ਸੂਟ ਤਿਆਰ ਕਰ ਸਕਦੇ ਹੋ। ਬਹੁਤ ਵਧੀਆ ਇਹ ਲੈਸ ਆ ਗਈ। ਇਹ ਹੈਗੀ, ਇਹ 'ਚ ਸਮਝ ਲਓ ਜਾਣੀ ਕਿ ਕਈ ਸ਼ੇਡ ਜੇ ਪੈਂਦੇ ਹੈਗੇ। ਦੇਖਣ ਨੂੰ ਤਾਂ ਦੇਖੋ ਐਂ ਲੱਗਦੀ ਆ ਵੀ ਇਹ ਚਿੱਟੀ ਆ, ਪਰ ਇਹ ਚਿੱਟੀ ਲੈਸ ਨਹੀਂ ਹੈਗੀ, ਇਹਦੇ ਕਈ ਸ਼ੇਡ ਜੇ ਹੁੰਦੇ ਹੈਗੇ। ਬਹੁਤ ਪਿਆਰੀ ਆ ਦੇਖੋ ਇਹ ਲੈਸ ਹੈਗੀ, ਇਹ ਵੀ ਤੁਸੀਂ ਮੰਗਵਾ ਸਕਦੇ ਹੋ। ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਅਗਲੀ ਲੈਸ, ਇਹ ਵਾਲੀ ਦੇਖੋ, ਬਹੁਤ ਪਿਆਰੀ ਦੇਖੋ ਲੈਸ ਆ। ਇਹ ਵੀ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋਗੇ। ਬਸ ਤੁਸੀਂ ਨੇ ਕਰਨਾ ਕੀ ਹੈ, WhatsApp ਤੇ ਤੁਸੀਂ ਮੈਸੇਜ ਭੇਜਣਾਗਾ। ਮੈਸੇਜ ਭੇਜ ਕੇ ਤੁਹਾਨੂੰ ਇਹ ਲੈਸ ਤੁਹਾਡੇ ਘਰ ਤੱਕ ਪ੍ਰਾਪਤ ਹੋਊਗੀ। ਆਨਲਾਈਨ ਤੁਸੀਂ ਇਹਨੂੰ ਮੰਗਵਾ ਸਕਦੇ ਹੋ, ਇੱਕ ਪੀਸ ਵੀ ਤੁਹਾਡੇ ਘਰ ਤੱਕ ਇਹ ਪਹੁੰਚੂਗਾ। ਇਸ ਤਰੀਕੇ ਨਾਲ ਜਿਹੜੀ ਇਹ ਲੈਸ ਆ ਤੁਸੀਂ ਮੰਗਵਾ ਸਕਦੇ ਹੋ। ਜਿਵੇਂ ਕਿ ਦੇਖੋ ਮੇਰੇ ਮਗਰ ਤੁਸੀਂ ਦੇਖ ਹੀ ਚੁੱਕੇ ਹੋਗੇ ਵੀ ਲੈਸ ਆਪਣੀ ਦੇਖੋ ਲਾ ਕੇ ਬਹੁਤ ਸੋਹਣੀ, ਦੇਖੋ ਇਦਾਂ ਲੈਸਾਂ ਲਾ ਕੇ ਜਿਹੜੇ ਆਪਾਂ ਕੱਪੜੇ ਤਿਆਰ ਕਰਦੇ ਆਂਗੇ। ਤੇ ਇਸ ਤਰੀਕੇ ਨਾਲ ਤੁਸੀਂ ਕੱਪੜੇ ਵੀ ਤਿਆਰ ਕਰਵਾ ਸਕਦੇ ਹੋ ਲੈਸਾਂ ਲਾ ਕੇ, ਜੇ ਤੁਸੀਂ ਨੇ ਕੱਪੜਾ ਤਿਆਰ ਕਰਵਾਉਣਾ। ਤੇ ਜੇ ਤੁਸੀਂ ਲੈਸਾਂ ਮੰਗਵਾਉਣੀਆਂ, ਲੈਸਾਂ ਵੀ ਤੁਸੀਂ ਮੰਗਵਾ ਸਕਦੇ ਹੋ। ਇਹ ਹੈਗੀ ਆ ਗੋਲਡਨ ਕਲਰ, ਗੋਲਡਨ ਕਲਰ ਦੇ ਵਿੱਚ ਇਹ ਲੈਸ ਆ ਦੇਖੋ, ਬਹੁਤ ਪਿਆਰੀ ਲੈਸ ਆ। ਕਦੇ ਵੀ ਲੈਸ ਇਹ ਖਰਾਬ ਨਹੀਂ ਹੁੰਦੀ, ਨਾ ਇਹਦਾ ਰੰਗ ਫੇਟ ਹੋਵੇ। ਤੇ ਇਹ ਵੀ ਤੁਸੀਂ ਆਨਲਾਈਨ ਮੰਗਵਾ ਸਕਦੇ ਹੋਗੇ, ਬਹੁਤ ਪਿਆਰੀ ਲੈਸ ਆ।
ਇਹ ਵੀ ਆਪਾਂ ਗੋਲਡਨ ਕਲਰ 'ਚ ਦਿਖਾਵਾਂਗੇ ਤੁਹਾਨੂੰ। ਦੇਖੋ, ਇਹ ਵੀ ਗੋਲਡਨ ਕਲਰ 'ਚ ਆ, ਬਹੁਤ ਪਿਆਰਾ ਇਹਦਾ ਡਿਜ਼ਾਈਨ ਆ ਲੈਸ ਦਾ। ਇਹ ਵੀ ਤੁਸੀਂ ਘਰ ਬੈਠ ਕੇ ਮੰਗਵਾ ਸਕਦੇ ਹੋ ਲੈਸਾਂ। ਬਹੁਤ ਪਿਆਰੀਆਂ ਪਿਆਰੀਆਂ ਲੈਸਾਂ ਨੇ ਤੇ ਲੈਸ ਜਿਹੜੀ ਹੋਊਗੀ ਬਿਲਕੁਲ ਇੱਕ ਨੰਬਰ ਦੀ ਲੈਸ ਹੋਊ ਆਪਣੇ ਕੋਲੇ। ਉਸ ਤੋਂ ਬਾਅਦ ਆਪਣੇ ਕੋਲੇ ਲੈਸ ਆ ਗਈ ਇਹ ਵਾਲੀ। ਐਦਾਂ ਇਹਦਾ ਡਿਜ਼ਾਈਨ ਤੁਸੀਂ ਦੇਖ ਲਓਗੇ, ਬਹੁਤ ਪਿਆਰਾ ਬਰੀਕ ਮੋਤੀ ਵਾਲੀ ਇਹ ਲੈਸ ਆ। ਇਹ ਵੀ ਗੋਲਡਨ ਕਲਰ ਦੇ ਵਿੱਚ ਆ। ਇਹ ਤੁਸੀਂ ਕਿਸੇ ਮਰਜ਼ੀ ਸੂਟ ਤੇ ਲਾ ਸਕਦੇ ਹੋਗੇ, ਦੁਪੱਟੇ ਤੇ ਵੀ ਲੱਗੂ, ਬਾਜੂ ਤੇ ਲੱਗੂ, ਘੇਰੇ ਤੇ ਲੱਗੂ, ਇਹ ਚਾਕਾਂ ਤੇ ਵੀ ਲੈਸ ਲੱਗੂਗੀ। ਤੇ ਇਸ ਤਰੀਕੇ ਨਾਲ ਜਿਹੜੀ ਇਹ ਲੈਸ ਤੁਸੀਂ ਲਾ ਕੇ ਬਹੁਤ ਸੋਹਣਾ ਇੱਕ ਸੂਟ ਤਿਆਰ ਕਰ ਸਕਦੇ ਹੋ। ਤੁਸੀਂ ਢਾਈ ਤਿੰਨ ਸੌ ਵਾਲਾ ਕੱਪੜਾ ਲੈ ਕੇ ਵੀ ਇੱਕ ਬਹੁਤ ਵਧੀਆ ਜਿਹੜਾ ਹੈਵੀ ਸੂਟ ਤੁਸੀਂ ਤਿਆਰ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਵਾਰੀ ਇਹ ਆ ਗਈ, ਇਹ ਗੋਲਡਨ ਤੇ ਕਰੀਮ ਕਲਰ ਇਹਦਾ ਮੋਤੀ ਹੈਗਾ, ਸਿੰਗਲ ਇਹ ਮੋਤੀ ਹੈ ਇਹਦਾ, ਸਿੰਗਲ ਮੋਤੀ ਦੀ ਇਹ ਲੈਸ ਆ। ਇਹ ਤੁਸੀਂ ਬੋਟਮ ਤੇ ਵੀ ਲਾ ਸਕਦੇ ਹੋਗੇ, ਨੀਚੇ ਬੋਟਮ ਤੇ ਵੀ ਲੱਗੂ, ਦੁਪੱਟੇ ਤੇ ਵੀ ਲੱਗੂ, ਘੇਰ ਤੇ ਬਾਜੂ ਤੇ ਲਾ ਕੇ ਇਹ ਬਹੁਤ ਸੋਹਣਾ ਸੂਟ ਤਿਆਰ ਹੋਊਗਾ। ਇਹ ਆਪਾਂ ਅੱਜ ਵਾਲੀਆਂ ਲੈਸਾਂ ਜਿਹੜੀਆਂ ਆਪਾਂ ਦਿਖਾਈਆਂ ਨੇ। ਕਿਸੇ ਵੀ ਭੈਣ ਵੀਰ ਨੇ ਲੈਸਾਂ ਮੰਗਵਾਉਣੀਆਂ ਨੇ ਤਾਂ WhatsApp ਤੇ ਮੈਸੇਜ ਕਰਕੇ ਲੈਸਾਂ ਸਾਰੀਆਂ ਤੁਸੀਂ ਮੰਗਵਾ ਸਕਦੇ ਹੋ। ਬਿਲਕੁਲ ਘੱਟ ਰੇਟਾਂ ਵਿੱਚ ਲੈਸਾਂ ਮਿਲਣਗੀਆਂ, ਹੋਲਸੇਲ ਲੈਸਾਂ ਮਿਲਣਗੀਆਂ ਆਪਣੇ ਕੋਲੇ। ਠੀਕ ਆ ਜੀ, ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ।